ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ। ਅੱਜ ਦੇ
ਹਾਂਜੀ ਪ੍ਰਧਾਨ ਸਾਹਿਬ, ਤੁਸੀਂ ਦੱਸੋ ਕਿ ਅੱਜ ਦੇ ਪ੍ਰੋਗਰਾਮ ਬਾਰੇ ਦੱਸੋ, ਇਹ ਕੀ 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 ਇੱਥੇ ਕੀਤਾ ਗਿਆ?
ਅੱਜ ਦੇ ਪ੍ਰੋਗਰਾਮ ਜੀ, ਅੱਜ ਦਾ ਜ- ਜੱਗ ਜਿਹੜਾ ਬਹੁਤ ਪਹਿਲਾਂ ਤੋਂ ਉੱਤਮ ਹੈਗਾ ਜੀ, ਬਹੁਤ ਜ਼ਿਆਦਾ ਵਰਤਿਆ ਜਾਂਦਾ ਇੱਥੇ। ਅਤੇ ਬਾਕੀ ਇੱਥੇ ਹੋਰ ਰਸ ਦੇ ਲੰਗਰ ਚੱਲ ਰਹੇ ਆ, ਬਾਕੀ ਹੋਰ ਵੀ ਕਾਫੀ ਕੁਛ ਚੱਲ ਰਿਹਾ ਜੀ ਇੱਥੇ, ਬਹੁਤ ਹੈਗਾ ਲੰਗਰ ਖੁੱਲ੍ਹਾ।
ਮਤਲਬ ਦੇਸ਼ ਵਿਦੇਸ਼ ਤੋਂ ਤਾਂ ਐਤਕੀ ਕਾਫੀ ਸੰਗਤ ਆਈ ਆ ਨਾ?
ਬਹੁਤ ਜ਼ਿਆਦਾ ਮੈਂ ਦੇਸ਼ ਵਿਦੇਸ਼ ਤੋਂ ਤਾਂ ਬਹੁਤ ਹੀ ਆਉਂਦੀ ਆ, ਆਉਂਦੀ
ਮੈਂ ਕਹਿੰਦਾ ਆਪਣੇ ਗਰਚਿਆਂ ਦੇ ਤਾਂ ਐਤਕੀ ਤਕਰੀਬਨ ਤਕਰੀਬਨ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ
ਐਤਕੀ ਜ਼ਿਆਦਾ ਆ ਜੀ, ਸੱਤਰ ਕੁ ਮੇਰਾ ਖਿਆਲ ਹੈ ਜੀ ਘਰਾਂ ਦੇ ਬੰਦੇ ਆਏ ਜੀ।
ਘਰਾਂ ਦੇ ਬੰਦੇ ਆਏ ਹੈ, ਬੰਦੇ ਆਏ ਹੈਗੇ ਆ, ਠੀਕ ਹੈ ਨਾ?
ਹਾਂਜੀ ਹਾਂਜੀ, ਬਹੁਤ ਆਉਂਦੇ ਆ ਜੀ। ਹਾਂਜੀ ਹਾਂਜੀ, ਬਹੁਤ ਆਉਂਦੇ ਆ ਜੀ, ਬਾਹਰਲੀ ਸੰਗਤ ਬਹੁਤ ਆਉਂਦੀ ਆ ਜੀ।
ਤੇ ਇਹ ਇਹ ਉਹਦਾ ਕਿੰਨੇ ਦਿਨ ਟੋਟਲ ਚੱਲਦਾ ਹੈਗਾ ਤਕਰੀਬਨ?
ਇਹ ਜੀ ਪੰਜ ਛੇ ਦਿਨ ਤੋਂ ਚੱਲਣ ਲੱਗ ਪੈਂਦਾ ਜੀ, ਉੱਦਾਂ ਤਾਂ ਚੱਲਦਾ ਜੀ, ਜੇ ਲੜੀਦਾਰ ਗਿਣੀਏ ਤਾਂ ਫਿਰ ਤਾਂ ਬਹੁਤ ਦਿਨ ਆ, ਫਿਰ ਤਾਂ ਮਹੀਨਾ ਹੀ ਚੱਲ ਜਾਂਦਾ ਜੀ।
ਅੱਛਾ, ਇਹ ਮਹੀਨਾ ਹੀ ਚੱਲ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਕੈਂਪ ਵੀ, ਕੈਂਪ ਤਾਂ ਲੱਗ ਚੁੱਕਾ ਜੀ, ਹੁਣ ਹਜੇ ਇੱਕ ਹਾਲਟ ਦੀਆਂ ਦੌੜਾਂ ਹੋਣੀਆਂ ਜੀ, ਇੱਕ ਮੈਚ ਹੋਣੇ ਆ ਜੀ।
ਅੱਖਾਂ ਦਾ ਕੈਂਪ ਵੀ ਇਹਦੇ ਵਿੱਚ, ਉਹ ਵੀ ਉਹ ਵੀ ਸੇਵਾ ਨਿਭਾਈ ਜਾਂਦੀ ਆ ਹਨਾ ਅੱਖਾਂ। ਅੱਛਾ, ਹੁਣ ਐਤਕੀ ਹਲਟ ਦੀਆਂ ਦੌੜਾਂ ਵੀ ਰੱਖ ਦਿੱਤੀਆਂ ਤੇ ਮੈਚ ਵੀ ਰੱਖ ਦਿੱਤੇ ਆ।
ਹਾਂਜੀ ਹਾਂਜੀ, ਮੈਚ ਵੀ ਰੱਖ ਦਿੱਤੇ ਆ ਜੀ।
ਸੋ ਮੈਂ ਦਰਸ਼ਕਾਂ ਨੂੰ ਕਹੂੰਗਾ ਕਿ ਤਰੀਕਾਂ ਅਸੀਂ ਤੁਹਾਨੂੰ ਸਕਰੀਨ ਤੇ ਦੱਸ ਦਵਾਂਗੇ, ਜ਼ਰੂਰ ਪਹੁੰਚਣਾ ਜੀ ਤੁਸੀਂ ਉਸ ਦੇ ਵਿੱਚ।
ਹਾਂਜੀ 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 ਹਾਂਜੀ
ਤੇ ਅੱਛਾ, ਇੱਥੇ ਦੇ ਪ੍ਰਬੰਧ ਜਿਹੜੇ ਹੈਗੇ ਆ ਉਹ ਕਿਹਨਾਂ ਵੱਲੋਂ ਕੀਤੇ ਜਾਂਦੇ ਆ?
ਹਾਂਜੀ, ਉਹ ਸਾਰੀ ਸੰਗਤ ਵੱਲੋਂ ਕੀਤੇ ਜਾਂਦੇ ਆ ਜੀ, ਸਾਰੇ ਪਿੰਡ ਵੱਲੋਂ ਹੀ ਪ੍ਰਬੰਧ ਕੀਤੇ ਜਾਂਦੇ ਆ ਜੀ। ਹਾਂ, ਸਾਰਾ ਸਾਰਾ ਪਿੰਡ ਕੋਈ ਆ ਜੀ ਇੱਥੇ, ਸਾਰੇ ਮਿਲ ਕੇ ਚੱਲਦੇ।
ਅੱਛਾ, ਸਾਰੇ ਪਿੰਡ ਵ- ਸਾਰੇ ਨਗਰ ਵੱਲੋਂ ਇਹ ਪ੍ਰਬੰਧ ਪ੍ਰਬੰਧ ਕੀਤੇ ਜਾਂਦੇ।
ਹਾਂਜੀ ਹਾਂਜੀ, ਸਾਰੇ ਮਿਲ ਕੇ ਚੱਲਦੇ।
ਠੀਕ ਹੈ ਜੀ, ਤੁਸੀਂ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਐਨ ਆਰ ਆਈ ਵੀ ਇਸ ਮੌਕੇ ਤੇ ਪਹੁੰਚੇ ਹੋਏ ਨੇ। ਸਾਡੇ ਨੇ ਆਪਣੇ ਢਾਡੀ ਗੁਰਦੇਵ ਸਿੰਘ ਜੀ, ਜਿੱਥੇ ਇੰਡੀਆ ਦੇ ਵਿੱਚ ਆਪਣੇ ਆ ਕੇ ਸੇਵਾ ਨਿਭਾਉਂਦੇ ਨੇ ਪੈਸੇ ਪੱਖੋਂ ਵੀ, ਔਰ ਵਿਦੇਸ਼ਾਂ ਵਿੱਚ ਵੀ ਜਿਹੜਾ ਹੈ ਕਿ ਇਹਨਾਂ ਨੇ ਢਾਡੀ ਪੱਖੋਂ ਵੀ ਜਿਹੜਾ ਆ ਉੱਥੇ ਗੁਰਬਾਣੀ ਕੀਰਤਨ ਕਰਦੇ ਨੇ, ਉੱਥੇ ਵੀ ਇਹਨਾਂ ਨੇ ਨਾਮ ਕਮਾਇਆ। ਔਰ ਪਾਰਟ ਥ੍ਰੀ ਦੇ ਵਿੱਚ ਜਿਹੜਾ ਆ ਕਿ ਤੁਸੀਂ ਇਹ ਦੇਖ ਪਾ ਰਹੇ ਹੋ, ਔਰ ਤੁਸੀਂ ਦੇਖ ਸਕਦੇ ਹੋ ਕਿ ਆ ਬੱਚਿਆਂ ਨੇ ਵੀ ਜਿਹੜੀ ਆ ਦਸਤਾਰ ਕਿੰਨੀ ਸੋਹਣੀ ਸਜਾਈ ਹੋਈ ਹੈ। ਹਾਂਜੀ, ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਆ ਇੱਥੇ ਸੇਵਾ ਨਿਭਾਉਂਦਿਆਂ ਨੂੰ?
ਵੀਹ ਕੁ ਸਾਲ ਹੋ ਗਏ ਜੀ।
ਵੀਹ ਕੁ ਸਾਲ ਹੋ ਗਏ। ਮੇਰੇ ਖਿਆਲ ਵੀਹ ਕੁ ਸਾਲ ਤੋਂ ਤੁਸੀਂ ਜਲੇਬੀਆਂ ਦੀਆਂ ਸੇਵਾ ਤੇ ਹੁੰਦੇ ਹੈਗੇ ਆ, ਹਨਾ?
ਹਾਂਜੀ ਹਾਂਜੀ ਜੀ, ਜਲੇਬੀਆਂ ਦੀ ਸੇਵਾ ਤੇ।
ਤੇ ਹਾਲੇ ਨੌਜਵਾਨ ਵੀ ਜਿਹੜਾ ਉਹ ਥੱਕ ਜਾਂਦਾ ਆ। ਮੈਂ ਕਹਿੰਦਾ ਇਹ ਉਸ ਗੁਰੂ ਮਹਾਰਾਜ ਦੀ ਕਿਰਪਾ ਹੀ ਆ।
ਹਾਂ, ਤੇ ਹੋਰ ਵੀ ਕਰਾਂਗੇ ਜਿੰਨਾ ਚਿਰ ਜੀਂਦੇ ਆ।
ਠੀਕ ਹੈ ਜੀ। ਔਰ ਇਹ ਤੁਹਾਡੀ ਗੱਲਬਾਤ ਮੈਂ ਉਹਨਾਂ ਨਾਲ ਕਰਾਈ ਆ ਜਿਹੜੇ ਵੀਹ ਕੁ ਸਾਲ ਤੋਂ ਕਰੀਬ ਜਿਹੜੇ ਆ ਇੱਥੇ ਸੇਵਾ ਨਿਭਾ ਰਹੇ ਨੇ। ਇੱਥੇ ਜਿਹੜਾ ਰਸ ਦਾ ਲੰਗਰ ਹੈਗਾ ਉਹ ਹਰ ਸਾਲ ਜਿਹੜਾ ਲਗਾਇਆ ਜਾਂਦਾ ਆ। ਇਹ ਅਸੀਂ ਗੱਲ ਕਰਦੇ ਹੈਗੇ ਆ ਆਪਣੇ ਕੁਲਵਿੰਦਰ ਸਿੰਘ ਜੀ ਨਾਲ। ਇਹ ਸਤਿ ਸ੍ਰੀ ਅਕਾਲ ਕੁਲਵਿੰਦਰ ਸਿੰਘ ਜੀ, ਇਹ ਆਪਣੇ ਕਿੰਨਾ ਕੁ ਜਿਹੜਾ ਆ ਗੰਨਾ ਲੱਗ ਜਾਂਦਾ ਆ ਜੀ?
ਇਹ ਤਾਂ ਅੱਜ ਲੱਗ ਗਿਆ ਤੇਰਾਂ ਚੌਦਾਂ ਕੁਇੰਟਲ, ਕੱਲ੍ਹ ਲੱਗ ਗਿਆ ਦਸ ਕੁਇੰਟਲ।
ਅੱਛਾ, ਮਤਲਬ ਇਹ ਪੱਚੀ ਤੀਹ ਕੁਆਂਟਲ ਜਿਹੜਾ ਗੰਨਾ ਇਹ ਲੱਗ ਜਾਂਦਾ ਹੈਗਾ ਆ।
ਹਾਂ, ਲੱਗ ਜਾਂਦਾ ਰੋਜ਼ ਪੂਰਾ ਦੋ ਦਿਨ।
ਬਿਲਕੁਲ ਜੀ, ਇਹ ਜਿਹੜੀ ਹੈਗੀ ਹੈ ਕਿ ਸੇਵਾ ਜਿਹੜੀ ਹੈਗੀ ਕਿ ਇਹਨਾਂ ਵੱਲੋਂ ਜਿਹੜੀ ਹੈ ਇੱਥੇ ਰਸ ਦੀ ਕੀਤੀ ਜਾ ਜਾਂਦੀ ਹੈਗੀ ਆ।
ਦੇਖਦੇ ਹੈਗੇ ਆ ਕਿ ਆ ਜਿਹੜਾ ਬੇਲਪੂਰੀ ਦਾ ਲੰਗਰ ਲਗਾਇਆ ਆ। ਅੱਛਾ ਭਾਜੀ, ਇਹ ਕਿਹਨਾਂ ਕਿਹਨਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ? ਜਰਾ ਨਾਮ ਤਾਂ ਬੋਲਿਓ ਜਰਾ।
ਇਹ ਜੀ ਆਹ ਗੁਰਪ੍ਰੀਤ ਸਿੰਘ ਫਰੋਮ ਆਸਟ੍ਰੇਲੀਆ ਤੇ Gurvinder Singh from U S A ਤੇ Lakhwinder Singh from U S A.
ਅੱਛਾ। ਅੱਛਾ, ਐਨ ਆਰ ਆਈਆਂ ਵੱਲੋਂ ਜਿਹੜਾ ਬੱਚੇ, ਪਰ ਐਤਕੀ ਬੱਚੇ ਖੁਸ਼ ਕਰ ਦਿੱਤੇ ਤੁਸੀਂ।
ਸਾਰੇ ਹਾਂਜੀ ਐਨ ਆਰ I, ਹਾਂਜੀ, ਐਨ ਆਰ I ਵੀਰਾਂ ਵੱਲੋਂ ਜੀ ਲੰਗਰ ਲਾਏ ਗਏ ਆ ਜੀ।
ਠੀਕ ਹੈ। ਇਸ ਤੋਂ ਇਲਾਵਾ ਵੀ ਹੋਰ ਐਨ ਆਰ ਆਈਆਂ ਨੇ ਕਿਹੜੇ ਕਿਹੜੇ ਲੰਗਰ ਲਗਾਏ ਆ ਇਹ?
ਆਪਣਾ ਜੀ ਕੁਲਚਿਆਂ ਦਾ ਜੀ, ਆਈਸਕ੍ਰੀਮਾਂ ਦਾ, ਮਰੂੰਡਿਆਂ ਦਾ ਤੇ ਭੁਗਲਿਆਂ ਦਾ ਜੀ, ਸਾਰਿਆਂ ਦਾ।
ਕਹਿਣ ਦਾ ਮਤਲਬ ਹੈ ਬੱਚੇ ਵੀ ਖੁਸ਼ ਕਰ ਦਿੱਤੇ ਤੇ ਵੱਡੇ ਵੀ ਖੁਸ਼ ਕਰ ਦਿੱਤੇ।
ਹਾਂਜੀ, ਤੇ ਜਿਨ੍ਹਾਂ ਦਾ ਪ੍ਰੋਡਕਟ ਆ ਉਹ ਵੀ ਖੁਸ਼ ਹੋ ਗਏ ਜੀ।
ਠੀਕ ਹੈ ਜੀ। ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ। ਆ ਜਿਹੜਾ ਆ ਕਿ ਕੋਲਡ ਡਰਿੰਕ ਦਾ ਲੰਗਰ ਲਗਾਇਆ ਗਿਆ ਆ ਔਰ ਇਹ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਇਹ ਹਾਂਜੀ ਪ੍ਰਧਾਨ ਸਾਹਿਬ ਜਤਿੰਦਰ ਸਾਹਿਬ ਜੀ, ਇਹ ਜਿਹੜਾ ਕੋਲਡ ਡਰਿੰਕ ਦਾ ਹਰ ਸਾਲ ਲੰਗਰ ਲਗਾਇਆ ਜਾਂਦਾ, ਇਸ ਸਾਲ ਵੀ ਲਗਾਇਆ ਜਾਂਦਾ, ਇਹ ਕਿਹਨਾਂ ਵੱਲੋਂ ਲਗਾਇਆ ਗਿਆ ਜੀ?
ਇਹ ਸੰਗਤ ਵੱਲੋਂ ਹੀ ਹੈ ਜੀ ਸਾਰਿਆਂ ਦਾ।
ਅੱਛਾ, ਕਹਿਣ ਦਾ ਮਤਲਬ ਹੈ ਨਾ ਗੁਪਤ ਗੁਪਤ ਦਾਨ ਕਹਿ ਸਕਦੇ ਆ ਜਾਂ ਗੁਪਤ ਲੰਗਰ, ਨਾਮ ਨਹੀਂ ਲੈਣਾ ਲੇਕਿਨ ਇਹ ਲੰਗਰ ਲਗਾਇਆ ਗਿਆ ਹੈ। ਠੀਕ ਹੈ ਜੀ। ਕੁਲਵਿੰਦਰ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।
ਅੱਜ ਜਿਹੜਾ ਹੈ ਕਿ ਸਾਲਾਨਾ ਜੋੜ ਮੇਲੇ ਤੇ ਜਿਹੜਾ ਆ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਆ, ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਇੱਥੇ ਸੇਵਾ ਨਿਭਾਉਂਦੇ ਨੂੰ?
ਮੈਨੂੰ ਤਾਂ ਭਾਜੀ ਮੇਰੀ ਸੰਤਾਲੀ ਸਾਲ ਦੀ ਉਮਰ ਹੋ ਗਈ ਆ, ਪੰਜਾਹ ਏਟ ਸਾਲ ਦੀ। ਮੈਂ ਜਦ ਦੀ ਸੁਰਤ ਸੰਭਾਲੀ ਆ, ਐਸੇ ਤਰ੍ਹਾਂ ਹੀ ਚੱਲਦਾ ਹੈ।
ਮਤਲਬ ਅੱਗੇ ਨਾਲੋਂ ਰਸ਼ ਬਾਰੇ ਕੀ ਕਹੋਗੇ?
ਰਸ਼ ਇੱਦਾਂ ਵੀ ਕਿਸੇ ਸਾਲ ਸੰਗਤ ਘੱਟ ਵੀ ਜਾਂਦੀ ਆ, ਕਿਸੇ ਸਾਲ ਵੱਧ ਵੀ ਜਾਂਦੀ ਆ। ਇਸ ਸਾਲ ਥੋੜ੍ਹੀ ਐਵਰੇਜ ਜਿਹੀ ਆ।
ਠੀਕ ਹੈ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਗੱਲਬਾਤ ਕਰਨ ਲਈ Nawanshahr Doaba YouTube channel ਨਾਲ।
ਬਾਬਾ ਅਦਲੀ ਸਭ ਦੀਆਂ ਮਨ ਮੁਰਾਦਾਂ ਪੂਰੀਆਂ ਕਰੇ ਜੀ, ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰੇ।
ਠੀਕ ਹੈ,
ਸਾਰੀਆਂ ਸੰਗਤਾਂ ਨੂੰ ਬਾਬੇ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ।
ਠੀਕ ਹੈ।
Nawanshahr Doaba.
ਹਾਂਜੀ, ਸਤਿ ਸ੍ਰੀ ਅਕਾਲ ਰਜੀਵ ਸਾਹਿਬ।
ਹਾਂ, ਸਤਿ ਸ਼੍ਰੀ ਅਕਾਲ ਜੀ।
ਇਹ ਰਜੀਵ ਮੋਹਨ ਜੀ, ਪਹਿਲਾਂ ਤਾਂ ਇਹ ਦੱਸੋ ਤੁਸੀਂ ਕਿਹੜੀ ਜਗ੍ਹਾ ਤੋਂ ਹੋ ਇਸ ਟਾਈਮ ਪ੍ਰੈਜ਼ੈਂਟ?
ਮੈਂ ਤਾਂ ਗਰਚਿਆਂ ਤੋਂ ਹੀ ਹਾਂ, ਵੈਸੇ ਪੰਚਕੂਲਾ ਹੈ ਪੋਸਟਿੰਗ।
ਨਹੀਂ ਨਹੀਂ, ਤੁਸੀਂ ਡਿਊਟੀ ਕਿੱਥੇ ਕਰ ਰਹੇ ਹੋ ਔਰ ਕਿਹੜੀ ਡਿਊਟੀ ਕਰ ਰਹੇ ਹੋ?
ਪੰਚਕੂਲਾ। Anti corruption bureau.
Anti corruption bureau. ਔਰ ਕਿੰਨੇ ਕੁ ਸਾਲ ਤੋਂ ਇੱਥੇ ਆ ਰਹੇ ਹੋ?
ਮੈਂ ਮੈਨੂੰ ਹੋਵੇ ਐਵੇਂ ਜਿੱਡੀ ਉਮਰ ਹੈ, ਮੈਨੂੰ ਲੱਗਦਾ ਪੰਜਾਹ ਸਾਲ ਹੋ ਗਏ ਆ।
ਅੱਛਾ ਅੱਛਾ ਅੱਛਾ।
ਹਾਂ।
ਤੇ ਤੁਸੀਂ ਇੱਥੇ ਆ ਕੇ ਕੀ ਮਹਿਸੂਸ ਕਰ ਰਹੇ ਹੋ?
ਹੈਂ? ਬਹੁਤ ਬਹੁਤ ਵਧੀਆ ਹੈ ਬਈ।
ਕੀ ਮਹਿਸੂਸ ਕਰ ਰਹੇ ਹੋ? ਔਰ ਤੁਹਾਡੇ ਨਾਲ
ਆਪਣੇ ਪਿੰਡ ਆ ਕੇ ਕੋਈ ਉਹ ਵੀ ਕਰਦਾ ਹੈ।
ਨਾਲ ਕੌਣ ਆਏ ਨੇ ਤੁਹਾਡੇ?
ਨਾਲ ਮੇਰੀ ਬੇਟੀ।
ਅੱਛਾ, ਇਹ ਤੁਹਾਡੀ ਲੜਕੀ ਆਈ ਹੈਗੀ ਆ। ਤੇ ਹਾਂਜੀ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਰਾਣਾ ਭਾਜੀ, ਤੁਸੀਂ ਵੈ- ਵੈਸੇ ਕਿਹੜੀ ਫੋਰਨ ਕਿਹੜੀ ਜਗ੍ਹਾ ਰਹਿੰਦੇ ਹੋ?
ਹਾਂ, ਯੂ ਐਸ ਏ, ਕੈਲੀਫੋਰਨੀਆ।
ਅ, ਔਰ ਤੁਸੀਂ ਇੱਥੇ ਨਗਰ ਕੀਰਤਨ ਦੇ ਮੇਰੇ ਖਿਆਲ ਉਹ ਅਟੁੱਟ ਲੰਗਰ ਵੀ ਵਰਤਾਇਆ, ਤੇ ਕੀ ਮਹਿਸੂਸ ਹੁੰਦਾ ਤੁਹਾਨੂੰ ਇੱਥੇ ਆ ਕੇ?
ਹਾਂਜੀ ਹਾਂਜੀ, ਬਹੁਤ ਵਧੀਆ।
ਮੇਰੇ ਖਿਆਲ ਇਹ-
ਪਹਿਲਾਂ ਬਾਬੇ ਦੇ ਆ ਕੇ ਫਿਰ ਇੱਥੇ ਸਾਰਿਆਂ ਨੂੰ ਮਿਲ ਹੋਣਾ, ਜਿਹਦੇ ਵੀ ਚਿਰ ਬਾਅਦ ਆ ਹੁੰਦਾ।
ਮੇਰੇ ਖਿਆਲ ਇਸ ਵਾਰ ਤੇ ਐਨ ਆਰ ਆਈ ਕਾਫੀ ਆ ਗਏ ਨਾ?
ਕਾਫੀ ਦਾ ਤੇ ਹਾਂ।
ਕਾਫੀ। ਹਾਂਜੀ ਚਰਨਜੀਤ ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਮੈਨੂੰ ਤਾਂ ਲੱਗਦਾ ਵੈਸੇ ਕਹਿੰਦੇ ਨਾ ਵੀ ਲੋਕੀ ਕਹਿੰਦੇ ਆ ਵੀ ਜਦੋਂ ਬੰਦਾ ਬਾਹਰ ਚੱਲ ਜਾਂਦਾ ਪਰਦੇਸੀ ਹੋ ਗਿਆ, ਪਰ ਤੁਸੀਂ ਪਰਦੇਸੀ ਨਹੀਂ ਹੋਏ। ਬੇਸ਼ੱਕ ਨੋਕ ਤੁਸੀਂ ਕਪੂਰਥਲੇ ਹੋ, ਲੇਕਿਨ ਤੁਹਾਡਾ ਮੋਹ ਪਿਆਰ ਇੱਥੇ ਹੀ ਹੈਗਾ ਆ।
ਪਿੰਡ ਨਾਲ ਤਾਂ ਮੋਹ ਪਿਆਰ ਰੱਖਣਾ ਹੀ ਪੈਂਦਾ ਜੀ।
ਰੱਖਣਾ ਹੀ ਪੈਂਦਾ ਨਾ। ਇਹ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਮਤਲਬ ਇਹ?
ਮੈਨੂੰ ਚੌਂਤੀ ਸਾਲ ਹੋ ਗਏ ਸਰ।
ਚੌਂਤੀ ਸਾਲ ਹੋ ਗਏ। ਤੇ ਤੁਸੀਂ ਦੇਖ ਲਓ ਐਡੀ ਦੂਰ ਰਹਿਣ ਦੇ ਬਾਵਜੂਦ ਵੀ ਤੁਸੀਂ ਆਏ ਹੈਗੇ ਆ।
ਤੇ ਕੀ ਮਹਿਸੂਸ ਕਰਦੇ ਹੋ ਤੁਸੀਂ?
ਮੈਂ ਬੜੀ ਖੁਸ਼ੀ ਮਹਿਸੂਸ ਕਰਦਾ ਇੱਥੇ ਆ ਕੇ।
ਠੀਕ ਹੈ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।